ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਬਾਈ ਜੀ। ਵੀਡੀਓ ਨਾ ਪਾਉਣ ਦਾ ਕਾਰਨ ਬਾਈ ਤੁਹਾਨੂੰ ਦੱਸ ਦਿੰਦੇ ਵੀ ਕੀ ਸੀ। ਵੀਡੀਓ ਨਾ ਪਾਉਣ ਦਾ ਕਾਰਨ ਜਿਹੜਾ 2 ਹਫ਼ਤੇ ਹੋ ਗਏ ਵੀਡੀਓ ਨਹੀਂ ਆਈ ਬਾਈ ਨਾ, ਉਹ ਕਾਰਨ ਇਹ ਸੀ ਬਾਈ, ਇਹ ਲੈਂਜ ਪਾਇਆ ਆਪਣੇ ਅੱਖ 'ਚ, ਉਹਦੇ ਕਰਕੇ ਕਿਸੇ ਪਾਸੇ ਨਾ ਜਾਇਆ ਜਾਂਦਾ ਸੀ ਨਾ ਆਇਆ ਜਾਂਦਾ ਸੀ, ਤੇ ਕਬੂਤਰ ਚੱਕਣ ਨਾ ਕਿਸੇ ਪਾਸੇ ਜਾਇਆ ਜਾਂਦਾ ਸੀ ਬਾਈ, ਠੀਕ ਹੈ ਨਾ। ਇਹ ਹੋ ਗਏ 14-15 ਦਿਨ ਹੋ ਗਏ ਲੈਂਜ ਪਵਾਏ ਸੀ, ਉਹਦੇ ਕਰਕੇ ਵੀਡੀਓ ਨਹੀਂ ਪਾਈ ਜਾ ਰਹੀ ਸੀ ਬਾਈ। ਤੇ ਅੱਜ ਆਪਾਂ ਫੇਰ ਲੈ ਕੇ ਆਏ ਬਾਈ ਸੰਡੇ ਸੇਲ। ਕੱਲ੍ਹ ਨੂੰ ਐਤਵਾਰ ਆ ਬਾਈ, ਐਤਵਾਰ ਨੂੰ ਜਿਹੜੀ ਸੇਲ ਲੱਗਣੀ ਆਪਣੀ ਬਾਈ, ਉਹ ਆ ਬਾਈ ਉਰੇ 200 ਰੁਪਏ ਨਗ। 200 ਰੁਪਏ ਨਗ ਦੇ ਹਿਸਾਬ ਨਾਲ ਆਪਾਂ ਨੇ ਦੇਣੇ ਆ ਬਾਈ ਕਬੂਤਰ। ਤੁਹਾਨੂੰ ਕਬੂਤਰ ਵਿਖਾ ਦਿੰਦੇ ਆ ਬਾਈ ਤੁਹਾਨੂੰ। 200 ਦੇ ਹਿਸਾਬ ਨਾਲ ਲੈ ਜਾਓ ਬਾਈ, ਚਾਹੇ ਬੱਚਾ ਹੈ, ਚਾਹੇ ਕੱਟ ਹੈ, ਚਾਹੇ ਸਾਰਾ ਬਾਈ, 200 ਦੇ ਹਿਸਾਬ ਨਾਲ ਦੇ ਦੇਣੇ ਆ ਬਾਈ ਆਪਾਂ ਨੇ। ਠੀਕ ਹੈ ਬਾਈ ਜੀ। 25-30 ਕੁ ਕਬੂਤਰ ਆਪਣੇ ਕੋਲ ਆਏ ਹੋਏ ਨੇ ਬਾਈ। ਕਰ ਲਓ ਗੌਰ ਬਾਈ ਕੱਲੇ ਕੱਲੇ ਦੀ। ਲਓ ਬਾਈ ਜੀ, ਕੱਲੇ ਕੱਲੇ ਦੀ ਗੌਰ ਕਰ ਲਓ ਬਾਈ। ਠੀਕ ਹੈ ਬਾਈ, 200 ਦੇ ਹਿਸਾਬ ਨਾਲ ਆਪਾਂ ਨੇ ਦੇ ਦੇਣੇ ਆ ਬਾਈ ਸਾਰੇ। ਲਓ ਜੀ, ਕਰ ਲਓ ਗੌਰ ਬਾਈ। ਕਰ ਲਓ ਬਾਈ ਗੌਰ। ਕੱਲ੍ਹ ਨੂੰ ਐਤਵਾਰ ਆ ਬਾਈ, ਸੰਡੇ ਸੇਲ ਲੱਗਣੀ ਹੈ। ਤੇ ਟਾਈਮ ਆਇਆ, ਮੈਂ ਕਿਹਾ ਚੱਲ ਵੀਡੀਓ ਬਣਾ ਕੇ ਪਾ ਦਈਏ ਬਾਈ। ਵੀਡੀਓ ਨਾ ਪਾਉਣ ਦਾ ਕਾਰਨ ਤੁਹਾਨੂੰ ਦੱਸ ਦਿੱਤਾ ਸੀ ਬਾਈ, ਲੈਂਜ ਪਵਾਇਆ ਸੀ, ਉਹਦੇ ਕਰਕੇ ਵੀਡੀਓ ਪਈ ਨਹੀਂ ਗਈ ਬਾਈ। ਠੀਕ ਹੈ ਨਾ ਬਾਈ। ਹੁਣ ਆਪਾਂ ਵੀਡੀਓ ਪਾਉਣ ਤੇ ਹੈਗੇ ਤੇ ਕਰ ਲਓ ਗੌਰ ਬਾਈ, ਆ ਕਰ ਲਓ ਗੌਰ ਬਾਈ ਕਬੂਤਰਾਂ ਦੀ। ਲਓ ਬਾਈ ਜੀ, ਕਰ ਲਓ ਕੱਲੇ ਕੱਲੇ ਦੀ ਗੌਰ। 25 ਤੋਂ 30 ਕਬੂਤਰ ਨੇ ਬਾਈ ਇਹ ਆਏ ਹੋਏ ਆਪਣੇ ਕੋਲ। ਠੀਕ ਹੈ ਬਾਈ, 25 ਤੋਂ 30 ਕਬੂਤਰ ਨੇ ਆਪਣੇ ਕੋਲ ਆਏ ਹੋਏ ਬਾਈ। ਦੇਖ ਲਓ ਬਾਈ, 200 ਦੇ ਹਿਸਾਬ ਨਾਲ ਤੁਹਾਨੂੰ ਦੇ ਦੇਣੇ ਆ ਬਾਈ। ਠੀਕ ਹੈ ਬਾਈ, ਚਾਹੇ ਕੱਟ ਲੈ ਲਓ, ਚਾਹੇ ਸਾਰ ਲੈ ਲਓ, ਚਾਹੇ ਬੱਚਾ ਚੱਕ ਲਿਓ, ਜਿਹੜਾ ਕੁਛ ਮਰਜ਼ੀ ਚੱਕ ਲਿਓ ਬਾਈ। 25-30 ਕਬੂਤਰ ਨੇ ਆਪਣੇ ਕੋਲ ਆਏ ਹੋਏ ਬਾਈ। ਤੇ ਆਹ ਕਰ ਲਓ ਬਾਈ ਗੌਰ, ਕੱਲੇ ਕੱਲੇ ਦੀ ਗੌਰ ਕਰ ਲਓ ਬਾਈ। ਲਓ ਬਾਈ ਜੀ, ਆਹ ਲਓ ਜੀ, ਲਾਲ ਰੁੱਤਾ ਬਾਈ ਕਬੂਤਰ ਹੈ। ਆਹ ਵੀ ਕਬੂਤਰ ਹੈ ਬਾਈ ਲਾਲ ਸਿਰਾ, ਕਾਲੀਆਂ ਅੱਖਾਂ ਦਾ। ਤੇ ਲਓ ਜੀ, ਕਰ ਲਓ ਗੌਰ।
ਲਓ ਬਾਈ ਜੀ, 25 ਤੋਂ 30 ਕਬੂਤਰ ਨੇ ਬਾਈ ਇਹ, 200 ਦੇ ਹਿਸਾਬ ਨੂੰ ਦੇ ਦੇਣੇ ਆ ਬਾਈ ਆਪਾਂ ਨੇ। ਠੀਕ ਹੈ ਬਾਈ ਜੀ, ਕਰ ਲਓ ਬਾਈ ਗੌਰ। ਸੰਡੇ ਸੇਲ ਲੱਗਣੀ ਆ ਬਾਈ ਕੱਲ੍ਹ ਨੂੰ, ਤਾਂ ਕਰਕੇ ਜਿਹੜੇ ਹੈਗੇ ਸੀ ਆਪਾਂ ਨੇ ਤੁਹਾਨੂੰ ਦਿਖਾ ਦੇ ਬਾਈ। ਲਓ ਬਾਈ, ਲਓ ਬਾਈ ਜੀ, ਕਬੂਤਰ ਤੁਹਾਨੂੰ ਵਿਖਾਤੇ। 200 ਰੁਪਏ ਨੂੰ ਦੇਣੇ ਆ ਬਾਈ, ਚਾਹੇ ਕੋਈ ਕੱਟ ਆ, ਚਾਹੇ ਕੋਈ ਸਾਰਾ, ਚਾਹੇ ਕੋਈ ਬੱਚਾ, ਠੀਕ ਹੈ ਨਾ? ਰੇਟ ਨਹੀਂ ਘਟੂਗਾ, 200 ਦਾ ਹੀ ਲੱਗੂਗਾ ਬਾਈ। ਚਾਹੇ ਸਾਰੇ ਇਕੱਠੇ ਲੈ ਜਾਓ, ਚਾਹੇ ਲੈ ਜਾਓ ਬਾਈ ਟੁੱਟ, ਰੇਟ ਉਹੀ ਲੱਗਣਾ ਜਿਹੜਾ ਹੈਗਾ ਬਾਈ। ਠੀਕ ਹੈ ਨਾ ਬਾਈ ਜੀ? ਤੇ NAGRA PRODUCTION YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।